ਹalleluyah halleluyah halleluyah ਸੱਚੀ ਤੇ ਸਮਰਥੀ ਪਰਮੇਸ਼ਵਰ ਜੀ ਪ੍ਰਭੂ ਜੀ ਮੈਂ ਤੁਹਾਡਾ ਧੰਨਵਾਦ ਕਰਦਾ ਮੇਰੇ ਮਹਾਨ ਪਰਮੇਸ਼ਵਰ ਜੀ ਅੱਜ ਦੇ ਇਸ ਸੁੰਦਰ ਸਮੇਂ ਦੇ ਲਈ ਪ੍ਰਭੂ ਜੀ ਜੋ ਤੁਸੀਂ ਆਪਣੇ ਬੱਚਿਆਂ ਦੇ ਲਈ ਠਹਿਰਾਇਆ ਮੇਰੇ ਮਹਾਨ ਪਰਮੇਸ਼ਵਰ ਜੀ ਪਵਿੱਤਰ ਆਤਮਾ ਜੀ ਮੈਂ ਤੁਹਾਡਾ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਪ੍ਰਭੂ ਜੀ ਤੁਸੀਂ ਸਾਨੂੰ ਸਭ ਨੂੰ ਖੁਦਾ ਇਸ ਯੋਗ ਸਮਝਾ ਕਿ ਪ੍ਰਭੂ ਹਸਿੰਗ ਅੱਜ ਦੇ ਇਸ ਸੁੰਦਰ ਔਰ ਪਵਿੱਤਰ ਦਿਨ ਨੂੰ ਦੇਖ ਸਕੀਏ ਮੇਰੇ ਮਹਾਨ ਪਰਮੇਸ਼ਵਰ ਜੀ ਪਵਿੱਤਰ ਆਤਮਾ ਜੀ ਮੈਂ ਤੁਹਾਡਾ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਖੁਦਾ ਤੁਸੀਂ ਸਾਨੂੰ ਸਭ ਨੂੰ ਪ੍ਰਭੂ ਜੀ ਇਸ ਪ੍ਰਾਰਥਨਾ ਦੇ ਵਿੱਚ ਆਪਣੀ ਨਾਲ ਇਕੱਠਿਆਂ ਕੀਤਾ ਸ਼ਾਮਲ ਕੀਤਾ ਪ੍ਰਭੂ ਜੀ ਇੱਕ ਵੱਡੀ ਚੰਗਿਆਈ ਦੇ ਲਈ ਇੱਕ ਵੱਡੀ ਬਰਕਤ ਦੇ ਲਈ ਪ੍ਰਭੂ ਤੁਸੀਂ ਮਹਾਨ ਹੋ ਖੁਦਾ ਤੁਹਾਡੇ ਕੰਮ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਵੱਡੇ ਔਰ ਅਦਭੁਦ ਹਨ ਪ੍ਰਭੂ ਜੀ ਤੁਸੀਂ ਸਾਡੇ ਨਾਲ ਬਹੁਤ ਵਧੀਕ ਪ੍ਰੇਮ ਕਰਦੇ ਸੀ ਮੇਰੇ ਪਰਮੇਸ਼ਵਰ ਜੀ ਤੁਹਾਡਾ ਪ੍ਰੇਮ ਸੱਚਾ ਹੈ ਖੁਦਾ ਸੱਚ ਮੁੱਚ ਖੁਦਾ ਤੁਸੀਂ ਕਦੇ ਵੀ ਸਾਨੂੰ ਕੱਲੀਆਂ ਨਹੀਂ ਛੱਡਦੇ ਅਨਾਥ ਨਹੀਂ ਛੱਡਦੇ ਹਮੇਸ਼ਾ ਪ੍ਰਭੂ ਤੁਸੀਂ ਸਾਨੂੰ ਸੰਭਾਲ ਕੇ ਰੱਖਦੇ ਜੀ ਮੇਰੇ ਜ਼ਿੰਦਾ ਪਰਮੇਸ਼ਵਰ ਜੀ ਖੁਦਾ ਅਸੀਂ ਆਪਣੀ ਇੱਛਾ ਜਾਂ ਆਪਣੀ ਮਰਜ਼ੀ ਦੇ ਨਾਲ ਪ੍ਰਭੂ ਜੀ ਇਸ ਪ੍ਰਾਰਥਨਾ ਦੇ ਵਿੱਚ ਸ਼ਾਮਲ ਨਹੀਂ ਹੋਏ ਬਲਕਿ ਖੁਦਾ ਤੁਹਾਡਾ ਪਵਿੱਤਰ ਆਤਮਾ ਹੈ ਜੋ ਸਾਨੂੰ ਵਕ ਵਕ ਜਗਾਂਹਾਂ ਦੇ ਉੱਪਰੋਂ ਲੈ ਕੇ ਆਇਆ ਇਸ ਪ੍ਰਾਰਥਨਾ ਦੇ ਵਿੱਚ ਪ੍ਰਭੂ ਜੀ ਤੁਸੀਂ ਸਾਨੂੰ ਸ਼ਾਮਲ ਕੀਤਾ ਮੇਰੇ ਜ਼ਿੰਦਾ ਪਰਮੇਸ਼ਰ ਆਪਣੀ ਦਇਆ ਦੇ ਅਨੁਸਾਰ ਮੇਰੇ ਜ਼ਿੰਦਾ ਪਰਮੇਸ਼ਰ ਜੀ ਖੁਦਾ ਤੁਹਾਡੇ ਵਚਨ ਚ ਲਿਖਿਆ ਹੈ ਤੁਸੀਂ ਕਿਹਾ ਜਿੱਥੇ ਦੋ ਜਾਂ ਦੋ ਤੋਂ ਵੱਧ ਮੇਰੇ ਨਾਮ ਦੇ ਵਿੱਚ ਇਕੱਠੇ ਹੁੰਦੇ ਹਨ ਮੇਰਾ ਆਤਮਾ ਉਸ ਜਗ੍ਹਾ ਦੇ ਉੱਪਰ ਮੌਜੂਦ ਹੁੰਦਾ ਹੈ ਮੇਰੇ ਜ਼ਿੰਦਾ ਪਰਮੇਸ਼ਰ ਜੀ ਅੱਜ ਤੁਹਾਡਾ ਆਤਮਾ ਖੁਦਾ ਇਸ ਜਗ੍ਹਾ ਦੇ ਉੱਪਰ ਮੌਜੂਦ ਹੈ ਪਰਮੇਸ਼ਵਰ ਜੀ ਸਾਡੀ ਪ੍ਰਾਰਥਨਾ ਨੂੰ ਸਾਡੀ ਬੇਨਤੀ ਨੂੰ ਸੁਣ ਕੇ ਪੂਰਿਆ ਕਰਨ ਦੇ ਲਈ ਮੇਰੇ ਜ਼ਿੰਦਾ ਖੁਦਾ ਜੀ ਪਵਿੱਤਰਾਤਮਾ ਜੀ ਸੱਚ ਮੁੱਚ ਮੇਰੇ ਜ਼ਿੰਦਾ ਖੁਦਾ ਤੁਹਾਡੇ ਵਚਨ ਚ ਲਿਖਿਆ ਏ ਤੁਸੀਂ ਕਿਹਾ ਤੂੰ ਮੈਨੂੰ ਪੁਕਾਰ ਅਤੇ ਮੈਂ ਤੈਨੂੰ ਉੱਤਰ ਦੇਵਾਂਗਾ ਪ੍ਰਭੂ ਤੁਸੀਂ ਉੱਤਰ ਦਿੰਦੇ ਜੀ ਸਾਡੀ ਹਰੇਕ ਪ੍ਰਾਰਥਨਾ ਦਾ ਮੈਂ ਤੁਹਾਡਾ ਧੰਨਵਾਦ ਕਰਦਾ ਮੇਰੇ ਜ਼ਿੰਦਾ ਖੁਦਾ ਕਿ ਤੁਸੀਂ ਸਾਡੀ ਬੇਨਤੀ ਦਾ ਪਰਮੇਸ਼ਰ ਸਾਨੂੰ ਹਮੇਸ਼ਾ ਜਵਾਬ ਦਿੰਦੇ ਜੀ ਮੇਰੇ ਜ਼ਿੰਦਾ ਪਰਮੇਸ਼ਰ ਜੀ ਖੁਦਾ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਬੀਤੇ ਸਮੇਂ 'ਚ ਤੁਸੀਂ ਸਾਨੂੰ ਖੁਦਾ ਖਾਣ ਲਈ ਭੋਜਨ ਦਿੱਤਾ ਪਹਿਨਣ ਲਈ ਕੱਪੜੇ ਦੇ ਉੱਤੇ ਪ੍ਰਭੂ ਸੁੰਦਰ ਸਾ ਦਿੱਤੇ ਜੋ ਕੇਵਲ ਤੁਹਾਡੇ ਕੋਲੋਂ ਮਿਲਦੇ ਹਨ ਮੇਰੇ ਪਰਮੇਸ਼ਰ ਜੀ ਤੁਸੀਂ ਸਾਨੂੰ ਸੰਭਾਲਿਆ ਪ੍ਰਭੂ ਜੀ ਸਾਡੇ ਪਰਿਵਾਰ ਨੂੰ ਸੰਭਾਲਿਆ ਪ੍ਰਭੂ ਜੀ ਬੱਚਿਆਂ ਨੂੰ ਸੰਭਾਲਿਆ ਸਾਨੂੰ ਰਸਤਿਆਂ ਦੇ ਵਿੱਚ ਖੁਦਾ ਦੁਸ਼ਟ ਦੀ ਹਰ ਇੱਕ ਤਾਕਤ ਨੂੰ ਤੁਸੀਂ ਸਾਡੀਆਂ ਰਾਹਾਂ ਦੇ ਵਿੱਚੋਂ ਖਤਮ ਕੀਤਾ ਮੈਂ ਤੁਹਾਡਾ ਧੰਨਵਾਦ ਕਰਦਾ ਪ੍ਰਭੂ ਜੀ ਖੁਦਾ ਮੈਂ ਦਿਲ ਤੋਂ ਵਾਹ ਦਾ ਧੰਨਵਾਦ ਕਰਦਾ ਕਿ ਤੁਸੀਂ ਸੱਚ ਮੁੱਚ ਪਰਮੇਸ਼ਰ ਰਾਤ ਪਰ ਵੀ ਸਾਨੂੰ ਮਿੱਠੀ ਨੀਂਦ ਦਿੱਤੀ ਪ੍ਰਭੂ ਜੀ ਅੱਜ ਤੁਸੀਂ ਸਾਨੂੰ ਮਿੱਠੀ ਨੀਂਦ ਤੋਂ ਜਗਾਇਆ ਔਰ ਖੁਦਾ ਇਸ ਪਵਿੱਤਰ ਔਰ ਸੁੰਦਰ ਦਿਨ ਨੂੰ ਦਿਖਾਇਆ ਪ੍ਰਭੂ ਜੀ ਜਿਸ ਨੂੰ ਤੁਸੀਂ ਆਪਣੇ ਮਹਾਨ ਹੁਕਮਾਂ ਦੇ ਨਾਲ ਮਹਾਨ ਔਰ ਅਦਭੁਤ ਸ਼ਬਦਾਂ ਦੇ ਦੁਆਰਾ ਰਚਿਆ ਸੀ ਪ੍ਰਭੂ ਤਰਤੀਬੇ ਡੋਲ ਸੀ ਸੁੰਜੀ ਸੀ ਇਸ ਉੱਪਰ ਕੁਝ ਵੀ ਨਹੀਂ ਸੀ ਸੱਚਮੁੱਚ ਪ੍ਰਭੂ ਤੁਸੀਂ ਆਪਣੇ ਹੁਕਮਾਂ ਦੇ ਨਾਲ ਇਸ ਸ੍ਰਿਸ਼ਟੀ ਦੀ ਰਚਨਾ ਕੀਤੀ ਪਰਮੇਸ਼ਵਰ ਜੀ ਖੁਦਾ ਤੁਸੀਂ ਕਿਹਾ ਸੀ ਕਿ ਉਜਾਲਾ ਹੋ ਜਾਏ ਇਸ ਤਰਤੀਬ ਦੇ ਉੱਪਰ ਪ੍ਰਭੂ ਜੀ ਉਜਾਲਾ ਹੋ ਗਿਆ ਮੇਰੇ ਜ਼ਿੰਦਾ ਪਰਮੇਸ਼ਵਰ ਜੀ ਖੁਦਾ ਅੱਜ ਵੀ ਤੁਹਾਡੇ ਹੁਕਮ ਪ੍ਰਭੂ ਉਸੇ ਤਰ੍ਹਾਂ ਪੂਰੇ ਹੋ ਰਹੇ ਹਨ ਖੁਦਾ ਜਿਸ ਤਰ੍ਹਾਂ ਪਹਿਲਾਂ ਪੂਰੇ ਹੁੰਦੇ ਸੀ ਮੇਰੇ ਜ਼ਿੰਦਾ ਪਰਮੇਸ਼ਵਰ ਜੀ ਮੈਂ ਤੁਹਾਡਾ ਧੰਨਵਾਦ ਕਰਦਾ ਪ੍ਰਭੂ ਜੀ ਕਿ ਸੱਚ ਮੁੱਚ ਪ੍ਰਭੂ ਬਹੁਤ سارے ਲੋਕ ਇਸ ਪਵਿੱਤਰ ਦਿਨ ਦਾ ਆਨੰਦ ਨਹੀਂ ਮਾਣ ਸਕੇ ਪਰ ਪ੍ਰਭੂ ਇਹ ਤੁਹਾਡੀ ਦਇਆ ਹੈ ਸਾਡੇ ਨਾਲ ਤੁਹਾਡਾ ਪ੍ਰੇਮ ਹੈ ਮੇਰੇ ਜ਼ਿੰਦਾ ਪਰਮੇਸ਼ਵਰ ਜੀ ਸਾਡੇ ਲਈ ਸੱਚ ਮੁੱਚ ਖੁਦਾ ਤੂੰ ਮੇਰਾ ਬਾਲ ਹੈ ਤੂੰ ਮੇਰੀ ਬੁੱਧੀ ਹੈ ਮੇਰੇ ਪਰਮੇਸ਼ਵਰ ਜੀ ਪ੍ਰਭੂ ਤੂੰ ਮੇਰੀ ਚਟਾਨ ਹੈ ਤੁਸੀਂ ਸਾਡੇ ਮस्तक ਨੂੰ ਉੱਚਿਆ ਕਰਦੇ ਜੇ ਬਹੁਤ ਸਾਨੂੰ ਕੂਛ ਨਹੀਂ ਪ੍ਰਭੂ ਜੀ ਸਿਰ ਠਹਿਰਾਂ ਦੇ ਜੇ ਸਭ ਜਾਤੀਆਂ ਨਾਲੋਂ ਮੇਰੇ ਜ਼ਿੰਦਾ ਖੁਦਾ ਤੁਸੀਂ ਸਾਨੂੰ ਉੱਚਿਆ ਕਰਦੇ ਜੇ ਮੇਰੇ ਮਹਾਨ ਅੱਬਾ ਮੈਂ ਜਿੰਨੀ ਵੀ ਤਾਰੀਫ ਪ੍ਰਭੂ ਮੈਂ ਜਿੰਨੀ ਵੀ ਮਹਿਮਾ ਇਨਾ ਅਲਫਾਜ਼ਾਂ ਦੇ ਨਾਲ ਸ਼ਬਦਾਂ ਦੇ ਦੁਆਰਾ ਤੁਹਾਡੀ ਕਰਾਂ ਪਵਿੱਤਰ ਆਤਮਾ ਜੀਓ ਘਾਟੇ ਕਿਉਂ ਜੋ ਖੁਦਾ ਤੁਹਾਡਾ ਪ੍ਰੇਮ ਵੱਡਾ ਏ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਪਰਮੇਸ਼ਵਰ ਜੀ ਸੱਚਮੁੱਚ ਤੁਹਾਡੀ ਦਇਆ ਵੱਡੀ ਏ ਜੋ ਗਿਣੀ ਔਰ ਨਾਹੀ ਮਿਣੀ ਜਾ ਸਕਦੀ ਏ ਮੇਰੇ ਜ਼ਿੰਦਾ ਪਰਮੇਸ਼ਵਰ ਸੱਚਮੁੱਚ ਅਗਰ ਬੀਤੇ ਸਮੇਂ ਚ ਸਾਡੇ ਕੋਲੋਂ ਪ੍ਰਭੂ ਜੀ ਤੁਹਾਡੇ ਵਚਨਾਂ ਦੇ ਵਿਰੁੱਧ ਕਿਸੇ ਵੀ ਤਰ੍ਹਾਂ ਦੀ ਕੋਈ ਬਦੀ ਕੋਈ ਪਾਪ ਖੁਦਾ ਜਾਨ ਕੋਈ ਗੁਨਾਹ ਹੋ ਗਿਆ ਹੋਵੇ ਜਿਸ ਤੋਂ ਅਸੀਂ ਅਣਜਾਣ ਹਾਂ ਮੇਰੇ ਪਰਮੇਸ਼ਰ ਸਾਨੂੰ ਮਾਫ ਕਰਨਾ ਕਿਉਂ ਜੋ ਤੁਸੀਂ ਮਾਫ ਕਰਨ ਵਾਲੇ ਪਰਮੇਸ਼ਰ ਜੀ ਪ੍ਰਭੂ ਤੁਹਾਡੇ ਵਚਨ ਜੇ ਲਿਖਿਆ ਹੈ ਤੁਸੀਂ ਕਿਹਾ ਜੋ ਮੂਤੋਂ ਅੰਗੀਕਾਰ ਕਰਕੇ ਆਪਣੇ ਪਾਪਾਂ ਦਾ ਦਿਲ ਤੋਂ ਪਛਤਾਪ ਕਰਕੇ ਹਰੇਕ ਬੁਰੀਾਈ ਨੂੰ ਪਾਪ ਨੂੰ ਅਪਰਾਧ ਨੂੰ ਛੱਡਦੇ ਹਨ ਔਰ ਇਕਰਾਰ ਕਰਦੇ ਹਨ ਕਿ ਯੀਸ਼ੂ ਮੇਰੇ ਪ੍ਰਭੂ ਆ ਉਹ ਸੱਚਮੁੱਚ ਮੇਰੇ ਲਈ ਮਾਰੇਗੇ ਗਾਡੇ ਦੇ ਤੀਸਰੇ ਦਿਨ ਮਰਤਿਆਂ ਦੇ ਵਿੱਚੋਂ ਜੀ ਉੱਟੇ ਔਰ ਆਪਣੇ ਸੱਚਮੁੱਚ ਪਰਮੇਸ਼ਰ ਵਿਸ਼ਵਾਸ ਦੇ ਦੁਆਰਾ ਅੰਗੀਕਾਰ ਕਰਦੇ ਨੇ ਕਿ ਉਹਨੇ ਸਾਡੇ ਪਾਪਾਂ ਤੋਂ ਸਾਨੂੰ ਆਜ਼ਾਦ ਕਰ ਦਿੱਤਾ ਏ ਕੁਦਾ ਸੱਚਮੁੱਚ ਤੁਸੀਂ ਉਹਨੂੰ ਆਜ਼ਾਦ ਕਰ ਦੇਂਦੇ ਪ੍ਰਭੂ ਤੁਸੀਂ ਸਾਨੂੰ ਵੀ ਆਜ਼ਾਦ ਕੀਤਾ ਬੁਰਾਈ ਤੋਂ ਪਰਮੇਸ਼ਰ ਜੋ ਪਾਪ ਦੀ ਸਜ਼ਾ ਸਾਡੇ ਉੱਪਰ ਆਉਣੀ ਸੀ ਤੁਸੀਂ ਆਪਣੇ ਉੱਪਰ ਲੈ ਕੇ ਸਾਨੂੰ ਹਮੇਸ਼ਾ ਹਮੇਸ਼ਾ ਦੇ ਲਈ ਆਜ਼ਾਦ ਕੀਤਾ ਪ੍ਰਭੂ ਜੀ ਇਸ ਆਜ਼ਾਦੀ ਦੇ ਲਈ ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ ਮੇਰੀ ਜ਼ਿੰਦਾ ਪਰਮੇਸ਼ਰ ਜੀ ਮੇਰੀ ਜ਼ਿੰਦਾ ਪ੍ਰਭੂ ਮੈਂ ਤੁਹਾਡਾ ਧੰਨਵਾਦ ਕਰਦਾ ਇਸ ਵੱਡੀ ਆਜ਼ਾਦੀ ਦੇ ਲਈ ਪਵਿੱਤਰ ਆਤਮਾ ਜੀ ਅੱਜ ਜੋ ਵੀ ਲੋਕ ਖੁਦਾ ਇਸ ਪ੍ਰਾਰਥਨਾ ਦੇ ਵਿੱਚ ਸ਼ਾਮਲ ਹਨ ਪ੍ਰਭੂ ਜੀ ਜਾਂ ਇਸ ਪ੍ਰਾਰਥਨਾ ਨੂੰ ਪੂਰੇ ਵਿਸ਼ਵਾਸ ਦੇ ਦੁਆਰਾ ਇੱਕ ਮਨ ਹੋ ਕੇ ਸੁਣ ਰਹੇ ਹਨ ਖੁਦਾ ਮੈਂ ਹਰੇਕ ਦੇ ਜੀਵਨ ਦੇ ਲਈ ਪ੍ਰਾਰਥਨਾ ਕਰਦਾ ਪ੍ਰਭੂ ਇਹਨਾਂ ਦੇ ਬੱਚੇ ਕੁਦਾ ਇਹਨਾਂ ਦਾ ਪਰਿਵਾਰ ਦਾ ਹਰ ਇੱਕ ਜਨ ਮੇਰੇ ਸਮਰਥੀ ਪਰਮੇਸ਼ਵਰ ਜੀ ਪ੍ਰਭੂ ਸੱਚਮੁੱਚ ਆਤਮਾ ਦੇ ਵਸੀਲੇ ਦੇ ਨਾਲ ਚੱਲਣ ਵਾਲੇ ਬਣ ਜਾਣਾ ਮੇਰੇ ਜ਼ਿੰਦਾ ਪਰਮੇਸ਼ਵਰ ਜੀ ਸੱਚਮੁੱਚ ਇਸ ਸਰੀਰ ਦੀਆਂ ਸੱਚਮੁੱਚ ਸਰੀਰ ਦੀ ਦਿੱਤੀ ਦੇ ਅਨੁਸਾਰ ਨਾ ਚੱਲਣ ਬਲਕਿ ਕੁਦਾ ਆਤਮਾ ਦੇ ਅਨੁਸਾਰ ਚੱਲਣਾ ਕਿਉਂ ਜੋ ਪਰਮੇਸ਼ਵਰ ਤੁਸੀਂ ਆਤਮਾ ਜੀ ਔਰ ਮੇਰੇ ਜ਼ਿੰਦਾ ਪਰਮੇਸ਼ਵਰ ਜੋ ਲੋਕ ਆਤਮਾ ਦੇ ਨਾਲ ਚੱਲਦੇ ਹਨ ਪਰਮੇਸ਼ਵਰ ਤੁਹਾਡੀ ਇੱਛਾ ਦੇ ਨਾਲ ਚੱਲਦੇ ਹਨ ਤੁਹਾਡਾ ਵਚਨ ਦੱਸਦਾ ਹੈ ਕਿ ਉਹ ਕਦੇ ਵੀ ਡੋਲਦੀ ਨਹੀਂ ਪ੍ਰਭੂ ਸੱਚ ਮੁੱਚ ਮੇਰੇ ਜ਼ਿੰਦਾ ਪ੍ਰਭੂ ਸਦਰਕ ਮੀਸ਼ਕ ਔਰ ਅਬਦਨ ਗੋ ਨੂੰ ਪ੍ਰਭੂ ਸੱਚ ਮੁੱਚ ਮੇਰੇ ਪ੍ਰਭੂ ਸੀ ਬਲ ਦੀ ਪੱਟੀ ਦੇ ਵਿੱਚ ਅੱਗ ਦੇ ਵਿੱਚ ਸੁੱਟਿਆ ਗਿਆ ਸੀ ਪਰ ਪ੍ਰਭੂ ਸੱਚ ਮੁੱਚ ਉਹ ਸ਼ਰੀਰ ਦੇ ਨਾਲ ਚੱਲਣ ਵਾਲੇ ਨਹੀਂ ਬਲਕਿ ਪ੍ਰਭੂ ਤੁਹਾਡੇ ਵਚਨ ਦੇ ਅਨੁਸਾਰ ਆਤਮਾ ਦੇ ਨਾਲ ਚੱਲਣ ਵਾਲੇ ਸੀ ਕੁਦਾ ਸੱਚ ਮੇਜ ਤੁਸੀਂ ਉਹਨਾਂ ਨੂੰ ਬਲਦੀ ਪੱਟੀ ਦੇ ਵਿੱਚੋਂ ਵੀ ਬਚਾਉਣ ਦੇ ਲਈ ਆਗੇ ਮੇਰੇ ਜ਼ਿੰਦਾ ਪਰਮੇਸ਼ਰ ਜੀ ਕਿਉਂ ਜੋ ਖੁਦਾ ਤੁਹਾਡੇ ਨਾਲ ਚੱਲਣ ਵਾਲੇ ਸਨ ਮੇਰੇ ਸਾਮਰਤੀ ਪਰਮੇਸ਼ਰ ਜੀ ਕਿਉਂ ਜੋ ਪ੍ਰਭੂ ਤੁਹਾਡੇ ਵਚਨ ਸੱਚ ਮੁੱਚ ਪਰਮੇਸ਼ਰ ਸੱਚੇ ਹਨ ਖੁਦਾ ਤੁਹਾਡੇ ਵਚਨ ਸਾਡੇ ਅੰਦਰ ਪਰਮੇਸ਼ਰ ਜੀ ਫਲਦਾਰ ਰੂਹ ਦੇ ਵਾਂਗ ਆਉਂਦੇ ਨੇ ਔਰ ਪਰਮੇਸ਼ਰ ਸਾਡੇ ਅੰਦਰੋਂ ਹਰ ਤਰ੍ਹਾਂ ਦੀ ਬੁਰੀਆਈ ਨੂੰ ਖਤਮ ਕਰਦੇ ਨੇ ਮੇਰੇ ਜ਼ਿੰਦਾ ਪਰਮੇਸ਼ਰ ਜੀ ਪਵਿੱਤਰ ਆਤਮਾ ਜੀ ਤੁਹਾਡੇ ਵਚਨ ਸੂਲਾਂ ਦੇ ਕਰਤਬ 2 ਦੀ 4 ਦੇ ਵਿੱਚ ਲਿਖਿਆ ਤਦ ਉਹ ਸਭੇ ਪਵਿੱਤਰ ਆਤਮਾ ਨਾਲ ਭਰ ਗਏ ਅਤੇ ਹੋਰ ਬੋਲੀਆਂ ਬੋਲਣ ਲੱਗ ਪਏ ਜਿਵੇਂ ਆਤਮਾ ਨੇ ਉਹਨਾਂ ਨੂੰ ਬੋਲਣ ਦਿੱਤਾ ਪਰਮੇਸ਼ਰ ਮੈਂ ਪ੍ਰਾਰਥਨਾ ਕਰਦਾ ਕਿ ਜਿਨ੍ਹਾਂ ਲੋਕਾਂ ਦੇ ਕੋਲੋਂ ਖੁਦਾ ਗੈਰ ਪਾਸ਼ਾ ਦਾ ਵਰਦਾਨ ਨਹੀਂ ਹੈ ਖੁਦਾ ਤੁਹਾਡਾ ਆਤਮਾ ਪ੍ਰਭੂ ਇਹਨਾਂ ਨੂੰ ਗੈਰ ਪਾਸ਼ਾ ਪ੍ਰਦਾਨ ਕਰੇ ਮੇਰੇ ਜ਼ਿੰਦਾ ਪਰਮੇਸ਼ਰ ਜੀ ਮੇਰੇ ਪਰਮੇਸ਼ਰ ਸੱਚ ਮੁੱਚ ਖੁਦਾ ਇਹਨਾਂ ਦੇ ਅੰਦਰ ਪ੍ਰਭੂ ਜੀ ਗੈਰ ਪਾਸ਼ਾ ਦੇ ਵਰਦਾਨ ਆਉਣ ਯੇਸ਼ੂ ਦੇ ਨਾਮ ਦੇ ਵਿੱਚ ਮੇਰੀ ਜ਼ਿੰਦਾ ਪਰਮੇਸ਼ੁਰ ਜੀ ਖੁਦਾ ਹਰੇਕ ਤੁਹਾਡੀ ਆਤਮਾ ਦੇ ਨਾਲ ਚੱਲਣ ਵਾਲਾ ਬਨ ਚਾਈ ਯਿਸੂ ਦੇ ਨਾਮ ਦੇ ਵਿੱਚ ਮੇਰੇ ਜਿੰਦਾ ਪ੍ਰਭੂ ਤੁਹਾਡਾ ਆਤਮਾ ਖੁਦਾ ਜਿਨ੍ਹਾਂ ਦੇ ਨਾਲ ਹੈ ਮੇਰਾ ਪਰਮੇਸ਼ੁਰ ਤੁਹਾਡਾ ਆਤਮਾ ਇਹਨਾਂ ਦੇ ਨਾਲ ਹੈ ਖੁਦਾ ਕਦੇ ਵੀ ਪਾਪ ਦੇ ਅਨੁਸਾਰ ਚੱਲਣ ਵਾਲੇ ਨਹੀਂ ਬਲਕਿ ਪਰਮੇਸ਼ੁਰ ਆਤਮਾ ਦੇ ਨਾਲ ਚੱਲਣ ਵਾਲੇ ਬਨ ਚੁਕੇ ਹਨ ਪ੍ਰਭੂ ਤੁਹਾਡੇ ਵਚਨ ਰੋਮੀਆਂ 8 ਦੀ 11 ਦੇ ਵਿੱਚ ਲਿਖਿਆ ਜੇ ਉਹਦਾ ਆਤਮਾ ਜਿਨੇ ਯਿਸੂ ਨੂੰ ਮੁਰਦਿਆਂ ਵਿੱਚੋਂ ਜਿਵਾਲਿਆ ਤੁਹਾਡੇ ਵਿੱਚ ਵਾਸਤਾ ਹੈ ਤਾਂ ਜਿਨੇ ਮਸੀਹ ਯਿਸੂ ਨੂੰ ਮੁਰਦਿਆਂ ਵਿੱਚੋਂ ਜਿਵਾਲਿਆ ਉਹ ਆਪਣੇ ਆਤਮਾ ਦੇ ਵਸੀਲੇ ਨਾਲ ਜੀੜੀ ਤੁਹਾਡੇ ਵਿੱਚ ਵੱਸਦਾ ਹੈ ਤੁਹਾਡੀਆਂ ਮਰਨ ਹਾਰ ਦੀਆਂ ਨੂੰ ਜਿਵਾਏਗਾ ਮੇਰੇ ਸਾਹਮਣੇ ਦੀ ਪਰਮੇਸ਼ਰ ਤੁਹਾਡੇ वचन ਖੁਦਾ ਸੱਚਮੁੱਚ ਦੱਸਦੇ ਹਨ ਕਿ ਪ੍ਰਭੂ ਜਿਸ ਆਤਮਾ ਨੇ ਤੁਹਾਨੂੰ ਮੁਰਦਿਆਂ ਦੇ ਵਿੱਚੋਂ ਜਿਵਾਇਆ ਪ੍ਰਭੂ ਤੁਸੀਂ ਸਾਨੂੰ ਉਹੀ ਆਤਮਾ ਪ੍ਰਦਾਨ ਕੀਤਾ ਹੈ ਖੁਦਾ ਮੇਰਾ ਵਿਸ਼ਵਾਸ ਹੈ ਜਿਨ੍ਹਾਂ ਦੇ ਹਰੇਕ ਮੁਰਦਾ ਕੰਮ ਇਸ ਆਤਮਾ ਦੇ ਦੁਆਰਾ ਜ਼ਿੰਦਾ ਹੋਣਗੇ ਖੁਦਾ ਜੋ ਗਵਾਹੀ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕਦੀ ਵੀ ਨਹੀਂ ਬਣੀ ਖੁਦਾ ਤੁਹਾਡਾ ਪਵਿੱਤਰ ਆਤਮਾ ਇਹਨਾਂ ਦੀ ਜ਼ਿੰਦਗੀ ਦੇ ਵਿਚ ਵੱਡੀ ਔਰ ਅਦਭੁਤ ਗਵਾਹੀ ਨੂੰ ਪੈਦਾ ਕਰੇ ਗਏ ਯਸ਼ੂ ਦੇ ਨਾਮ ਦੇ ਵਿੱਚ ਮੇਰੇ ਸਾਮਰਤੀ ਪਰਮੇਸ਼ਰ ਜੀ ਖੁਦਾ ਕਿਉਂ ਜੋ ਤੁਹਾਡਾ ਆਤਮਾ ਸੱਚਾਈ ਦਾ ਆਤਮਾ ਹੈ ਤੁਹਾਡੇ ਵਚਨ ਦੂਸਰਾ ਕਰੰਥੀਆ 3 ਦੀ 17 ਦੇ ਵਿੱਚ ਲਿਖਿਆ ਹੁਣ ਉਹ ਪ੍ਰਭੂ ਦਾ ਆਤਮਾ ਹੈ ਔਰ ਜਿੱਥੇ ਕਿਤੇ ਪ੍ਰਭੂ ਦਾ ਆਤਮਾ ਹੈ ਉਥੇ ਆਜ਼ਾਦੀ ਹੈ ਪਰਮੇਸ਼ਰ ਸੱਚ ਮੋਚ ਇਹਨਾਂ ਦੇ ਕੰਮਾਂ ਦੇ ਵਿੱਚ ਆਜ਼ਾਦੀ ਹੈ ਇਹਨਾਂ ਦੇ ਜੀਵਨਾਂ ਦੇ ਵਿੱਚ ਪ੍ਰਭੂ ਜੀ ਆਜ਼ਾਦੀ ਹੈ ਇਹ ਕਿਸੇ ਵੀ ਬਦੀ ਦੇ ਵਿੱਚ ਕਿਸੇ ਪਾਪ ਦੇ ਵਿੱਚ ਪਰਮੇਸ਼ਰ ਕਦੇ ਵੀ ਫਸੇ ਨਾ ਰਹਿਣ ਖੁਦਾ ਤੁਹਾਡਾ ਆਤਮਾ ਕਦੇ ਵੀ ਪਰਮੇਸ਼ਰ ਨੂੰ ਪਾਪ ਦੇ ਵਿੱਚ ਡਿੱਗਣ ਨਾ ਦੇਵੇ ਮੇਰੇ ਜ਼ਿੰਦਾ ਪਰਮੇਸ਼ਰ ਜੀ ਕੁਦਾ ਤੁਹਾਡੇ ਵਚਨ ਜਿਸ਼ਾਇਆ 44 ਦੀ 3 ਦੇ ਵਿੱਚ ਲਿਖਿਆ ਮੈਂ ਧਾਈ ਜ਼ਮੀਨ ਉਤੇ ਪਾਣੀ ਅਤੇ ਸੁੱਕੀ ਸੜੀ ਭੌਂ ਤੇ ਨਦੀਆਂ ਮਹਗਾਵਾਗਾ ਮੈਂ ਆਪਣੀ ਆਤਮਾ ਤੇਰੀ ਅਣ ਚੁੱਤੇ ਅਤੇ ਤੇਰੀ ਸੰਤਾਨ ਉਤੇ ਆਪਣੀ ਬਰਕਤ ਬਣਾਵਾਗਾ ਪ੍ਰਭੂ ਤੁਸੀਂ ਸਾਨੂੰ ਵਾਦਾ ਕੀਤਾ ਹੈ ਕਿ ਮੈਂ ਆਪਣਾ ਆਤਮਾ ਤੁਹਾਡੀ ਅਣ ਚੁੱਤੇ ਬਰਾਵਾਗਾ ਪਰਮੇਸ਼ੁਰਾ ਜੀ ਨਾਲ ਲੋਕਾਂ ਦੇ ਉੱਪਰ ਤੁਹਾਡਾ ਆਤਮਾ ਹੈ ਔਰ ਮੇਰਾ ਵਿਸ਼ਵਾਸ ਹੈ ਖੁਦਾਏ ਇਸ ਆਤਮਾ ਦੀ ਸਹਾਇਤਾ ਨਾਲ ਚੱਲਣ ਵਾਲੇ ਬਣ ਚੁਕੇ ਹਨ ਪਰਮੇਸ਼ੁਰ ਖੁਦਾ ਤੁਸੀਂ ਸੋਚਾਂ ਨੂੰ ਇਹਨਾਂ ਦੀਆਂ ਵੇਖਣੀਆਂ ਨੂੰ ਇਹ ਆਤਮਾ ਦੇ ਵਸੀਲੇ ਬਦਲ ਦਿੱਤਾ ਹੈ ਪਰਮੇਸ਼ਰ ਜੋ ਲੋਕ ਪਾਪ ਦੇ ਵਿੱਚ ਹਨ ਖੁਦਾ ਇਸ ਆਤਮਾ ਦੇ ਵਸੀਲੇ ਉਹ ਪਾਪੀ ਜੀਵਨ ਨੂੰ ਛੱਡ ਚੁੱਕੇ ਹਨ ਜੋ ਪਰਮੇਸ਼ਰ ਬੰਦਨਾ ਦੇ ਵਿੱਚ ਜੋ ਜਕੜੇ ਹੋਏ ਨੇ ਖੁਦਾ ਇਸ ਆਤਮਾ ਦੇ ਵਸੀਲੇ ਨਾਲ ਅੱਜ ਆਜ਼ਾਦ ਨੇ ਮੇਰਾ ਵਿਸ਼ਵਾਸ ਹੈ ਮੇਰੀ ਜਿੰਦਾ ਪਰਮੇਸ਼ਰ ਜੀ ਕਿਉਂ ਜੋ ਖੁਦਾ ਤੁਹਾਡੇ ਵਚਨ ਲੂਕਾ 11 ਦੀ 13 ਦੇ ਵਿੱਚ ਲਿਖਿਆ ਸੋ ਜੇ ਤੁਸੀਂ ਬੁਰੇ ਹੋ ਕੇ ਆਪਣੇ ਬਾਲਗਾਂ ਚੰਗੀਆਂ ਦਾਤਾਂ ਦੇਣੀਆਂ ਜਾਣਦੇ ਹੋ ਤਾ ਉਸ ਦੇ ਪਿਤਾ ਕਿੰਨਾ ਵਧੀਕ ਆਪਣੇ ਮੰਗਣ ਵਾਲਿਆਂ ਨੂੰ ਪਵਿੱਤਰ ਆਤਮਾ ਦੇਵੇਗਾ ਪਰਮੇਸ਼ਵਰ ਸੱਚਮੁੱਚ ਤੁਸੀਂ ਅੱਜ ਇਹਨਾਂ ਨੂੰ ਪਵਿੱਤਰ ਆਤਮਾ ਦੇ ਚੁਕੇ ਜੇ ਤੁਹਾਡੇ ਵਚਨ ਰੋਮੀਆਂ 8 ਦੀ 22 ਦੇ ਵਿੱਚ ਲਿਖਿਆ ਇਸ ਤਰ੍ਹਾਂ ਆਤਮਾ ਵੀ ਸਾਡੀ ਦੁਰਬਲਤਾਈ ਵਿੱਚ ਸਾਡੀ ਸਹਾਇਤਾ ਕਰਦਾ ਹੈ ਕਿਉਂ ਜੋ ਕਿਸ ਤਰ੍ਹਾਂ ਵਸਤੂ ਲਈ ਸਾਨੂੰ ਪ੍ਰਾਰਥਨਾ ਕਰਨੀ ਚਾਹੀਦੀ ਹੈ ਅਸੀਂ ਨਹੀਂ ਜਾਣਦੇ ਪਰ ਆਤਮਾ ਆਪ ਅਥਕ ਹੌਕੇ ਪਰ ਕੇ ਸਾਡੇ ਲਈ ਸ਼ਿਫਾਰਿਸ਼ ਕਰਦਾ ਹੈ ਖੁਦਾ ਤੁਹਾਡਾ ਆਤਮਾ ਜੋ ਸਾਨੂੰ ਪ੍ਰਾਰਥਨਾ ਕਰਨੀ ਸਿਖਾਉਂਦਾ ਹੈ ਪ੍ਰਭੂ ਜੀ ਤੁਹਾਡਾ ਆਤਮਾ ਇਹ ਜੋ ਸਾਨੂੰ ਜੀਵਨ ਦੇ ਵਿੱਚ ਕੰਮ ਕਰਨਾ ਸਿਖਾਉਂਦਾ ਹੈ ਖੁਦਾ ਅਸੀਂ ਜੋ ਵੀ ਚੱਲਦੇ ਫਿਰੇ ਪਰਮੇਸ਼ਰ ਹਮੇਸ਼ਾ ਤੁਹਾਡੇ ਆਤਮਾ ਦੇ ਨਾਲ ਚੱਲੀਏ ਖੁਦਾ ਸਾਡੇ ਅੰਦਰ ਕਦੇ ਵੀ ਬੁਰੀਾਈ ਨਾ ਠਹਿਰੇ ਖੁਦਾ ਕਿਸੇ ਵੀ ਤਰ੍ਹਾਂ ਦੀ ਬਦੀ ਨਾ ਠਹਿਰੇ ਯਿਸੂ ਦੇ ਨਾਮ ਦੇ ਵਿੱਚ ਖੁਦਾ ਨਾਂ ਦੇ ਉੱਪਰੋਂ ਮੈਂ ਹਰ ਇੱਕ ਬਦੀ ਨੂੰ ਖਤਮ ਕਰਦਾ ਹਾਂ ਇਸੇ ਵੱਲ ਖੁਦਾ ਹਰੇਕ ਜਨ ਜੋ ਇਸ ਪ੍ਰਾਰਥਨਾ 'ਚ ਸ਼ਾਮਲ ਹਨ ਖੁਦਾ ਸਭ ਆਤਮਾ ਨਾਲ ਚੱਲਣ ਵਾਲੇ ਬਣ ਚੁੱਕੇ ਹਨ ਮੇਰਾ ਵਿਸ਼ਵਾਸ ਹੈ ਪ੍ਰਭੂ ਜੀ ਖੁਦਾ ਤੇ શ્રી ਨਦੇ ਜੀਵਨ ਦੇ ਵਿੱਚ ਪ੍ਰਭੂ ਬਹੁਤ ਵੱਡੀਆਂ ਗਵਾਹੀਆਂ ਨੂੰ ਖੜਾ ਕਰੋਗੇ ਮੇਰਾ ਵਿਸ਼ਵਾਸ ਹੈ ਪ੍ਰਭੂ ਜੋ ਲੋਕ ਖੁਦਾ ਆਤਮਾ ਨਾਲ ਚੱਲਣ ਵਾਲੇ ਬਣ ਚੁੱਕੇ ਹਨ ਖੁਦਾ ਜਿਨ੍ਹਾਂ ਨੇ ਆਪਣੇ ਮਨ ਨੂੰ ਤਿਆਰ ਕਰ ਲਿਆ ਹੈ ਕਿ ਮੈਂ ਆਤਮਾ ਦੇ ਵਸੀਲੇ ਨਾਲ ਚੱਲਾਂਗਾ ਪ੍ਰਭੂ ਤੁਸੀਂ ਉਹਨਾਂ ਦੇ ਜੀਵਨਾਂ ਦੇ ਵਿੱਚ ਬਹੁਤ ਵੱਡੀ ਗਵਾਹੀ ਖੜੀ ਕਰ ਚੁੱਕੇ ਜੇ ਔਰ ਖੁਦਾ ਜੋ ਲੋਕ ਆਮਨ ਬੋਲ ਰਹੇ ਹਨ ਆਮਨ ਲੇਖ ਰਹੇ ਹਨ ਮੇਰਾ ਵਿਸ਼ਵਾਸ ਹੈ ਖੁਦਾ ਆਪਣੀ ਬਰਕਤ ਨੂੰ ਆਪਣੀ ਗਵਾਹੀ ਨੂੰ ਸੱਚ ਮੁੱਚ ਵੇਖਣਗੇ ਦੇ ਨਾਮ ਦੇ ਵਿੱਚ ਔਰ ਮੇਰੇ ਜਿੰਦਾ ਪ੍ਰਭੂ ਜੋ ਲੋਕ ਇਸ ਪ੍ਰਾਰਥਨਾ ਨੂੰ خدا ਬਹੁਤ ਸਾਰੇ ਲੋਕਾਂ ਤੱਕ ਪਹੁੰਚਾ ਰਹੇ ਹਨ ਮੇਰਾ ਵਿਸ਼ਵਾਸ ਹੈ ਮੇਰੇ ਜ਼ਿੰਦਾ ਪਰਮੇਸ਼ੁਰ ਜੀ ਤੁਸੀਂ ਉਸ ਉਸ ਇਨਸਾਨ ਦੇ ਨਾਮ ਨੂੰ خدا ਬਹੁਤ ਉੱਚਾ ਕਰੋਗੇ ਉਸ ਦੇ ਪਰਿਵਾਰ ਨੂੰ ਪ੍ਰਭੂ ਬਹੁਤ ਉੱਚਾ ਕਰੋਗੇ ਕਿਉਂਕਿ ਜਿਵੇਂ ਤੁਸੀਂ ਕਿਹਾ ਹੈ ਕਿ ਜਿਸ মাপ ਨਾਲ ਤੁਸੀਂ ਮਾਪੋਗੇ ਉਸੇ ਨਾਲ ਤੁਹਾਨੂੰ ਮਾਪਿਆ ਜਾਵੇਗਾ ਖੁਦਾ ਇਹਨਾਂ ਦੇ ਬੀਜ ਦੇ ਨਾਲ ਉਹਨਾਂ ਨੂੰ ਫਲ ਮਿਲੇ ਯਿਸੂ ਦੇ ਨਾਮ ਦੇ ਵਿੱਚ ਖੁਦਾ ਜੋ ਲੋਕ ਪ੍ਰਭੂ ਆਪਣੇ ਬੀਜ ਨੂੰ ਦਸਵੰਦ ਨੂੰ خدا ਤੁਹਾਡੇ ਰਾਜ ਦੇ ਵਿੱਚ ਬੀਜ लीज रहे हां प्रभु मेरा विश्वास ਹੋ ਇਸੇ ਦਿਨ ਖੁਦਾ ਇਸੇ ਸਾਲ 100 guna ਫਲ ਪ੍ਰਾਪਤ ਕਰਨਗੇ ਇਸਦੇ ਨਾਮ 'ਤੇ ਔਰ ਖੁਦਾ ਜੋ ਲੋਕ ਆਪਣੇ ਕੰਮ ਅਲਿਖਤਾਂ ਤੋਂ ਨਿਕਲ ਰਹੇ ਨੇ ਖੁਦਾ ਹਰੇਕ ਦੀ ਤੁਹਾਡਾ ਆਤਮਾ ਸਹਾਇਤਾ ਕਰੇ ਸ਼ੁਮਸੀ ਦੇ ਜਿੰਦਾ ਔਰ ਸਮਰਤੀ ਨਾਮ 'ਤੇ ਮੰਗਦੇ ਹਾਂ ਆਮੀਨ